ਦੋਸਤੋ ਨਵੀਂ ਬਿਮਾਰੀ ਆ ਗਈ ਹੈ 17000 ਤੋਂ ਵੱਧ ਲੋਕ ਪੀੜਤ ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਨਾ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਨ ਤੇ ਵੀਡੀਓ ਨੂੰ ਹੱਤਵਾਲ ਲਾਈਕ ਤੇ ਸ਼ੇਅਰ ਵੀ ਕਰ ਦੇਣਾ WHO ਡਿਕਲੇਅਰਸ ਮੰਕੀਪੋਸ ਹੈਲਥ ਐਮਰਜੈਂਸੀ ਵਿਸ਼ਵ ਸਿਹਤ ਸੰਗਠਨ ਨੇ ਬੋਧਵਾਰ ਨੂੰ ਐਮਪੋਕਸ ਜਾਂ ਮੰਕੀਪੋਸ ਨੂੰ ਗਲੋਬਲ ਪਬਲਿਕ ਹੈਲਥ ਐਮਰਜੈਂਸੀ ਘੋਸ਼ਿਤ ਕੀਤਾ ਹੈ ਦੋ ਸਾਲਾਂ ਵਿੱਚ ਦੂਜੀ ਵਾਰ ਹੈ ਜਦੋਂ ਬਿਮਾਰੀ ਨੂੰ ਸਿਹਤ ਐਮਰਜੈਂਸੀ ਕੋਹਟਿਫੀਕੈਟ ਕਰ ਦਿੱਤਾ ਗਿਆ ਕਾਂਗੋ ਦੇ ਵਿੱਚ ਇਸ ਬਿਮਾਰੀ ਦਾ ਪਰਫਕੋਪ ਹੈ ਜਿਸ ਕਾਰਨ ਗੁਆਂਡੀ ਦੇਸ਼ ਵੀ ਪ੍ਰਭਾਵਿਤ ਹੋ ਰਹੇ ਨੇ ਮੰਕੀ ਪੋਕਸ ਸਿੱਚਕਵਾੰਗੀ ਇੱਕ ਵਾਇਰਸ ਲੋਗ ਹੈ ਇਸ ਵਾਇਰਸ ਦੀ ਲਾਗ ਦੇ ਆਮ ਤੌਰ ਤੇ ਬਹੁਤ ਮਾੜੇ ਪ੍ਰਭਾਵ ਹੁੰਦੇ ਨੇ ਪਰ ਬਹੁਤ ਘੱਟ ਮਾਮਲੇ ਦੇ ਵਿੱਚ ਇਹ ਘਾਤਕ ਹੋ ਸਕਦਾ ਹੈ ਇਸ ਕਾਰਨ ਫਲੂ ਵਰਗੇ ਲੱਛਣ ਦਿਖਾਈ ਦਿੰਦੇ ਨੇ ਅਤੇ ਸਰੀਰ ਤੇ ਆਸਪਰੇ ਜ਼ਖਮ ਬਣ ਜਾਂਦੇ ਨੇ ਇਹ ਵਾਇਰਸ आर्थपोको वायरस जिनस परिवार का मैंबर चेचकली भी जिम्मेवार है डबल्यू एच ओ भी चिंताज क्योंकि मंकी मंगपोकस वक्ख प्रकोपोप दर वक्ो वक्री है कई बार दस प्रसेंट तो व्द है तो ज़्यादा खतरा साबित हो सकता है क्योंकि शूद की बीमारी